Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਇਹ ਵੀਡੀਓ ਜਿਹੜੀ ਆ B.Ed ਸੈਕਿੰਡ ਸੈਮ ਦੇ ਸਟੂਡੈਂਟਸ ਲਈ ਆ। ਪੇਪਰ ਕਰ ਰਹੇ ਆ pedagogy of punjabi, ਠੀਕ ਹੈ। ਔਰ ਸੈਕਿੰਡ unit ਦੇ ਵਿੱਚ ਤੁਸੀਂ ਕਹਿ ਰਹੇ ਸੀ ਕਿ ਪਾਠ ਯੋਜਨਾ ਵਾਲਾ ਜਿਹੜਾ ਤੁਹਾਡਾ ਬੀ ਪਾਰਟ ਆ, ਉਹ ਕਰਵਾਓ, ਠੀਕ ਹੈ। ਸੋ ਪਾਠ ਯੋਜਨਾ ਦਾ ਅਸੀਂ ਪਹਿਲਾਂ ਕੁਐਸਚਨ ਤਿਆਰ ਕੀਤਾ ਸੀਗਾ। ਪਾਠ ਯੋਜਨਾ ਦਾ ਮਹੱਤਵ ਜਿਹੜਾ ਸੀਗਾ ਅਸੀਂ ਕੀਤਾ ਸੀ ਉਹਦੇ ਵਿੱਚ। ਹੁਣ ਇਹ ਪਾਠ ਯੋਜਨਾ ਕਿਵੇਂ ਬਣਾਈ ਜਾਂਦੀ ਹੈ, ਇਹਦੇ ਤੇ ਕਰਨਾ, ਠੀਕ ਹੈ। ਸਾਡਾ ਸਬਜੈਕਟ pedagogy of punjabi ਅਤੇ ਪੰਜਾਬੀ ਨਾਲ ਰਿਲੇਟਡ ਅਸੀਂ ਜਿਹੜਾ ਪਾਠ ਯੋਜਨਾਵਾਂ ਤਿਆਰ ਕਰਨੀਆਂ। ਇੱਕ ਅਧਿਆਪਕ ਜਿਹੜਾ ਕਲਾਸ ਦੇ ਵਿੱਚ ਜਾਣ ਤੋਂ ਪਹਿਲਾਂ ਜਿਵੇਂ ਪਾਠ ਯੋਜਨਾ ਤਿਆਰ ਕਰਦਾ ਹੈ, ਉਹਦੇ ਸੰਬੰਧ ਵਿੱਚ ਆ, ਠੀਕ ਹੈ। ਕੁਐਸਚਨ ਵੈਸੇ ਬਹੁਤ ਘੱਟ ਵਾਰ ਪੁੱਛਿਆ ਜਾਂਦਾ ਕਿ ਪਾਠ ਯੋਜਨਾ ਬਣਾਉਣ ਨੂੰ ਤੁਹਾਨੂੰ ਦਿੱਤੀ ਜਾਵੇ ਪੇਪਰ ਦੇ ਵਿੱਚ, ਕਿਉਂਕਿ ਇਹ ਪਾਠ ਯੋਜਨਾ ਤੁਹਾਨੂੰ ਸਿਖਾਉਣ ਦੇ ਲਈ ਹੁੰਦੀ ਆ, ਕਿਉਂਕਿ ਤੁਸੀਂ ਨੈਕਸਟ ਸੈਮ ਦੇ ਵਿੱਚ ਜਾ ਕੇ ਜਿਹੜਾ ਲੈਸਨ ਪਲਾਨ ਤਿਆਰ ਕਰਨੇ, ਆਪਣੀ ਡਾਇਰੀਜ਼ ਤਿਆਰ ਕਰਨੀਆਂ ਆ, ਉੱਥੇ ਤੁਸੀਂ ਇਹ ਬਣਾਉਣੇ ਆ। ਤੇ ਇੱਥੇ ਜਿਹੜੇ ਘੱਟ ਪੁੱਛੇ ਜਾਂਦੇ ਆ, ਬਟ ਫਿਰ ਵੀ ਪਤਾ ਨਹੀਂ ਹੁੰਦਾ ਐਗਜ਼ਾਮੀਨਰ ਦਾ ਕਿ ਤੁਹਾਨੂੰ ਜਿਹੜਾ ਇੱਕ ਸੈਂਪਲ ਤਿਆਰ ਕਰਨ ਦੇ ਲਈ ਕਹਿ ਦੇਵੇ। ਸੋ ਸਭ ਤੋਂ ਪਹਿਲਾਂ ਜਿਹੜਾ ਤੁਸੀਂ ਜਿਹੜਾ ਪਾਠ ਯੋਜਨਾ, ਠੀਕ ਹੈ, ਪਾਠ ਯੋਜਨਾ ਦੇ ਵਿੱਚ ਉਪ ਵਿਸ਼ਾ ਲਿਖਣਾ ਹੁੰਦਾ ਆ, ਉਪ ਵਿਸ਼ਾ ਲਿਖੋਗੇ, ਠੀਕ ਹੈ। ਉਪ ਵਿਸ਼ਾ ਜਿਵੇਂ ਇੱਥੇ ਆ ਕਵਿਤਾ ਆ, ਚੁੰਮ ਚੁੰਮ ਰੱਖੋ ਕਵਿਤਾ ਜਿਹੜੀ ਆ, ਠੀਕ ਹੈ। ਸਾਰਿਆਂ ਦੇ ਵਿੱਚ ਕੁਝ ਪੁਆਇੰਟ ਸੇਮ ਹੀ ਰਹਿਣਗੇ, ਜਿਵੇਂ ਸਧਾਰਨ ਸਮੱਗਰੀ, ਵਿਸ਼ੇਸ਼ ਸਮੱਗਰੀ, ਸਧਾਰਨ ਉਦੇਸ਼, ਠੀਕ ਹੈ। ਬਾਕੀ ਵੀ ਦੇਖਦੇ ਹਾਂ। ਸਧਾਰਨ ਉਦੇਸ਼ ਜਿਹੜੇ ਆ, ਇੱਥੇ ਇੱਕ ਵਿਸ਼ੇਸ਼ ਉਦੇਸ਼ ਵੀ ਆਉਣਾ ਸੀਗਾ। ਸਧਾਰਨ ਉਦੇਸ਼ ਤੋਂ ਬਾਅਦ ਵਿਸ਼ੇਸ਼ ਉਦੇਸ਼ ਕੀ ਆ, ਠੀਕ ਹੈ। ਉਸ ਤੋਂ ਬਾਅਦ ਪੂਰਵ ਗਿਆਨ ਦਾ ਅਨੁਮਾਨ, ਪੂਰਵ ਗਿਆਨ ਦੀ ਪਰਖ, ਉਪਘੋਸ਼ਣਾ, ਪ੍ਰਸਤੁਤੀਕਰਨ, ਠੀਕ ਹੈ। ਉਸ ਤੋਂ ਬਾਅਦ ਸਾਡਾ ਜਿਹੜਾ ਆ ਮੇਨ ਟੌਪਿਕ ਸਟਾਰਟ ਹੋਣਾ ਆ। ਸੋ ਇਹ ਤੁਹਾਨੂੰ ਜਿਹੜਾ ਆ ਚੀਜ਼ਾਂ ਜਿਹੜੀਆਂ ਆ ਮੈਂਸ਼ਨ ਕਰਨੀਆਂ ਪੈਣੀਆਂ। ਸੋ ਸਾਰਿਆਂ ਦੇ ਪੁਆਇੰਟ ਸੇਮ ਹੀ ਰਹਿਣੇ ਆ। ਸਧਾਰਨ ਸਮੱਗਰੀ, ਸਧਾਰਨ ਸਮੱਗਰੀ ਕੀ ਹੁੰਦੀ? ਸਧਾਰਨ ਜਮਾਤ ਦਾ ਕਮਰਾ, ਚਾਕ, ਬਲੈਕ ਬੋਰਡ, ਸੰਕੇਤ, ਝਾੜਨ, ਸੰਕੇਤਨ, ਠੀਕ ਹੈ। ਸੋ ਸਧਾਰਨ ਸਮੱਗਰੀ ਜਦੋਂ ਵੀ ਤੁਸੀਂ ਚਾਹੇ ਕਵਿਤਾ 'ਚ ਲਿਖੋ, ਚਾਹੇ ਵਾਰਤਕ ਦੇ ਵਿੱਚ ਲਿਖੋ, ਚਾਹੇ ਨਿਬੰਧ ਦੀ ਤੁਸੀਂ ਪਾਠ ਯੋਜਨਾ ਬਣਾਓ, ਤੇ ਸਧਾਰਨ ਸਮੱਗਰੀ ਸਾਰਿਆਂ ਦੀ ਸੇਮ ਹੀ ਲਿਖੋਗੇ। ਵਿਸ਼ੇਸ਼ ਸਮੱਗਰੀ ਅਲੱਗ-ਅਲੱਗ ਹੋ ਸਕਦੀ ਹੈ, ਜਿਵੇਂ ਇੱਥੇ ਕੀ ਆ, ਉਪ ਵਿਸ਼ੇ ਦੇ ਵੱਖ-ਵੱਖ ਭਾਗਾਂ ਨੂੰ ਦਰਸਾਉਂਦਾ ਚਾਰਟ, ਕਿ ਜਿਹੜਾ ਟੀਚਰ ਆ ਉਹਦੇ ਕੋਲ ਵਿਸ਼ੇਸ਼ ਸਮੱਗਰੀ ਕੀ ਆ? ਚਾਰਟ ਆ, ਤੇ ਸਧਾਰਨ ਸਮੱਗਰੀ ਉਹਦੇ ਕੋਲ ਉਸ ਟਾਈਮ ਕੀ ਆ? ਸਧਾਰਨ ਕਮਰਾ ਆ, ਚੌਕ ਆ, ਬਲੈਕ ਬੋਰਡ ਆ, ਝਾੜਨਾ, ਸੰਕੇਤਕ ਆ, ਠੀਕ ਹੈ। ਪੁਆਇੰਟ ਇਹ ਵਾਲੇ ਪੁਆਇੰਟ ਸਾਰਿਆਂ ਦੇ ਵਿੱਚ ਸੇਮ ਹੀ ਰਹਿਣੇ ਆ, ਬਸ ਅੱਗੇ ਜਾ ਕੇ ਕੁਝ ਚੇਂਜਸ ਹੋਣੀਆਂ ਆ। ਉਸ ਤੋਂ ਬਾਅਦ ਸਧਾਰਨ ਆਦੇਸ਼, ਠੀਕ ਹੈ। ਸਧਾਰਨ ਆਦੇਸ਼ ਕੀ ਹੁੰਦੇ ਆ? ਕਿਉਂਕਿ ਪੰਜਾਬੀ ਭਾਸ਼ਾ ਦਾ ਜਿਹੜਾ ਇਹ ਲੈਸਨ ਪਲਾਨ ਤਿਆਰ ਹੋ ਰਿਹਾ ਆ ਤੇ ਪੰਜਾਬੀ ਭਾਸ਼ਾ ਦੇ ਨਾਲ ਹੀ ਰਿਲੇਟਡ ਉਦੇਸ਼ ਹੋਣਗੇ, ਠੀਕ ਹੈ। ਵਿਦਿਆਰਥੀ ਨੂੰ ਭਾਸ਼ਾ ਦੇ ਚਾਰ ਕੌਸ਼ਲ, ਚਾਰ ਕੌਸ਼ਲ ਕਿਹੜੇ ਆ? ਸੁਣਨਾ, ਸਮਝਣਾ, ਬੋਲਣਾ ਤੇ ਪੜ੍ਹਨਾ ਲਿਖਣ ਦੇ ਯੋਗ ਬਣਾਉਣਾ, ਵਿਦਿਆਰਥੀ ਦੇ ਅੰਦਰ ਮਾਤ ਭਾਸ਼ਾ ਪ੍ਰਤੀ ਪ੍ਰੇਮ ਪੈਦਾ ਕਰਨਾ, ਵਿਦਿਆਰਥੀ ਦੇ ਨੂੰ ਦੇ ਸ਼ਬਦ ਭੰਡਾਰ ਵਿੱਚ ਵਾਧਾ ਕਰਨਾ, ਵਿਦਿਆਰਥੀ ਅੰਦਰ ਮਾਨਸਿਕ ਤੇ ਬੌਧਿਕ ਵਿਕਾਸ ਕਰਨਾ ਤੇ ਵਿਦਿਆਰਥੀ ਦੇ ਅੰਦਰ ਕਲਪਨਾ, ਸਹਿਜਾਤਮਕ, ਚਰਨਾਤਮਕ ਰੁਚੀਆਂ ਦਾ ਵਿਕਾਸ ਕਰਨਾ, ਠੀਕ ਹੈ। ਜਾਂ ਤੁਸੀਂ ਲਿਖ ਸਕਦੇ ਕਿ ਵਿਦਿਆਰਥੀ ਦੇ ਅੰਦਰ ਕਲਪਨਾਤਮਕ ਤੇ ਜਿਹੜਾ ਹੈ ਰਚਨਾਤਮਕ ਰੁਚੀਆਂ ਦਾ ਵਿਕਾਸ ਕਰਨਾ, ਠੀਕ ਹੈ। ਸੋ ਇਸ ਸਧਾਰਨ ਉਦੇਸ਼ ਜਿਹੜੇ ਆ ਸੇਮ ਹੀ ਰਹਿਣਗੇ। ਇੱਥੇ ਤੁਸੀਂ ਇੱਕ ਪੁਆਇੰਟ ਹੋਰ ਬਣਾ ਲਈਓ, ਵਿਸ਼ੇਸ਼ ਉਦੇਸ਼। ਵਿਸ਼ੇਸ਼ ਉਦੇਸ਼ ਕੀ ਆ? ਵਿਦਿਆਰਥੀ ਨੂੰ ਉਪ ਵਿਸ਼ੇ ਬਾਰੇ ਜਾਣਕਾਰੀ ਦੇਣਾ, ਠੀਕ ਹੈ। ਸਮਝ ਗਏ? ਸਧਾਰਨ ਸਮੱਗਰੀ, ਵਿਸ਼ੇਸ਼ ਸਮੱਗਰੀ, ਸਧਾਰਨ ਉਦੇਸ਼, ਵਿਸ਼ੇਸ਼ ਉਦੇਸ਼। ਉਸ ਤੋਂ ਬਾਅਦ ਦੋ ਪੁਆਇੰਟ ਆਉਣੇ ਉਹਨਾਂ ਦੇ ਗਿਆਨ ਨਾਲ ਸੰਬੰਧਿਤ। ਪਹਿਲਾਂ ਆਉਣਾ ਪੂਰਵ ਗਿਆਨ ਦਾ ਅਨੁਮਾਨ।
ਠੀਕ ਹੈ। ਇੱਕ ਜਿਹੜਾ ਆ ਅਧਿਆਪਕ ਨੇ ਪੂਰਵ ਗਿਆਨ ਦਾ ਅਨੁਮਾਨ ਲਗਾਉਣਾ ਕਿ ਵਿਦਿਆਰਥੀਆਂ ਦੇ ਪਿਛਲੇ ਗਿਆਨ ਦਾ ਅਨੁਮਾਨ। ਇਹਨੂੰ ਅਸੀਂ ਐਜ਼ it is point ਲਿਖਣਾ ਕਿ ਪੂਰਵ ਗਿਆਨ ਦਾ ਅਨੁਮਾਨ। ਤੇ ਅਸੀਂ ਇੱਥੇ ਕੀ ਲਿਖਾਂਗੇ? ਵਿਦਿਆਰਥੀ ਅਧਿਆਪਕ ਜਿਹੜਾ ਆ, ਇੱਥੇ ਗਲਤ ਲਿਖਿਆ ਥੋੜ੍ਹਾ ਜਿਹਾ, ਠੀਕ ਹੈ, ਸਪੈਲਿੰਗ ਮਿਸਟੇਕ ਆ। ਵਿਦਿਆਰਥੀ ਅਧਿਆਪਕ ਮੰਨ ਕੇ ਚੱਲੇਗਾ ਕਿ ਬੱਚਿਆਂ ਨੂੰ ਗੁਰੂਆਂ ਦੇ ਬਾਰੇ ਕੁਝ ਜਾਣਕਾਰੀ ਹੈ, ਠੀਕ ਹੈ। ਜਾਂ ਤੁਸੀਂ ਇਸ ਤਰ੍ਹਾਂ ਲਿਖ ਸਕਦੇ ਹੋ ਕਿ ਵਿਦਿਆਰਥੀ ਅਧਿਆਪਕ ਮੰਨ ਕੇ ਚੱਲੇਗਾ ਕਿ ਬੱਚਿਆਂ ਨੂੰ ਉਪ ਵਿਸ਼ੇ ਦੇ ਬਾਰੇ ਪਹਿਲਾਂ ਕੁਝ ਜਾਣਕਾਰੀ ਹੈ। ਅਧਿਆਪਕ ਮੰਨ ਕੇ ਚੱਲੂਗਾ। ਪੂਰਵ ਗਿਆਨ ਦੀ ਪਰਖ ਕਿਵੇਂ ਕਰੂਗਾ? ਠੀਕ ਹੈ, ਤੇ ਉਹਨੇ ਜਿਹੜੇ ਕੁਝ ਕੁਐਸਚਨ ਪੁੱਛਣੇ ਆ, ਠੀਕ ਹੈ, ਕੁਝ ਕੁਐਸਚਨ ਪੁੱਛਣੇ ਆ ਤੇ ਜਿਹੜੇ ਕਿ ਉਹ ਐਂਡ ਦੇ ਵਿੱਚ ਉਹ ਕੁਐਸਚਨ ਜਿਹੜਾ ਆ, ਜਿਹੜਾ ਉਪ ਵਿਸ਼ੇ ਨਾਲ ਲਿੰਕ ਹੋ ਜਾਣਾ ਆ। ਤੇ ਇੱਥੇ ਅਸੀਂ ਪੂਰਵ ਗਿਆਨ ਦਾ ਜਿਹੜਾ ਅਨੁਮਾਨ ਸਾਰਿਆਂ ਦੇ ਵਿੱਚ ਇਹੀ ਰਹਿਣਾ ਆ, ਚਾਹੇ ਤੁਸੀਂ ਕੁਛ ਵੀ ਜਿਹੜਾ ਵਾਰਤਕ ਨਾਲ ਰਿਲੇਟਡ ਪਾਠ ਯੋਜਨਾ ਬਣਾ ਲਿਓ, ਨਿਬੰਧ ਨਾਲ ਬਣਾ ਲਿਓ, ਤਾਂ ਉੱਥੇ ਸਾਰਿਆਂ ਦੇ ਸੇਮ ਹੀ ਰਹਿਣਾ ਆ ਕਿ ਵਿਦਿਆਰਥੀ ਅਧਿਆਪਕ ਇਹ ਮੰਨ ਕੇ ਚੱਲੇਗਾ ਜਾਂ ਚੱਲੇਗੀ ਕਿ ਬੱਚਿਆਂ ਨੂੰ ਗੁਰੂਆਂ ਦੇ ਬਾਰੇ ਕੁਝ ਜਾਣਕਾਰੀ ਹੈ, ਕਿਉਂਕਿ ਸਾਡੀ ਕਵਿਤਾ ਗੁਰੂਆਂ ਨਾਲ ਰਿਲੇਟਡ ਆ। ਤੁਸੀਂ ਇੱਥੇ ਗੁਰੂਆਂ ਦੀ ਜਗ੍ਹਾ ਜਾਂ ਕਿਸੇ ਵੀ ਉਪ ਵਿਸ਼ਾ ਲਿਖ ਸਕਦੇ ਹੋ ਕਿ ਵਿਦਿਆਰਥੀ ਅਧਿਆਪਕ ਮੰਨ ਕੇ ਚੱਲੇਗੀ ਕਿ ਬੱਚਿਆਂ ਨੂੰ ਉਪ ਵਿਸ਼ੇ ਬਾਰੇ ਜਾਣਕਾਰੀ ਹੈ, ਠੀਕ ਹੈ। ਸੋ ਕੁਐਸਚਨਿੰਗ ਕੀ ਕਰਨੀ ਆ? ਉਹਦੇ ਨਾਲ ਰਿਲੇਟਡ ਹੀ ਕਰਨੀ ਆ। ਸਾਡੇ ਦੇਸ਼ ਦਾ ਨਾਮ ਕੀ ਆ, ਸਾਡੇ ਦੇਸ਼ ਦੇ ਲੋਕ ਕਿਹੜੇ ਕਿਹੜੇ ਧਰਮਾਂ ਦੇ ਹਨ, ਸਿੱਖਾਂ ਦੇ ਕਿੰਨੇ ਗੁਰੂ ਹਨ ਤੇ ਦਸਵੇਂ ਗੁਰੂ ਕੌਣ ਹਨ, ਠੀਕ ਹੈ। ਇਸ ਤਰੀਕੇ ਦੇ ਨਾਲ ਉਹਨੇ ਕੁਐਸਚਨਿੰਗ ਕਰਨੀ ਆ ਤੇ ਟੌਪਿਕ ਨੂੰ ਜਿਹੜਾ ਘੁਮਾ ਕੇ ਉਪ ਵਿਸ਼ੇ ਦੇ ਵੱਲ ਲੈ ਆਉਣਾ। ਫਿਰ ਉਸ ਤੋਂ ਬਾਅਦ ਕੀ ਕਰੂਗੀ? ਉਪ ਵਿਸ਼ੇ ਦੀ ਘੋਸ਼ਣਾ, ਠੀਕ ਹੈ। ਵਿਦਿਆਰਥੀਆਂ ਤੋਂ ਜਦੋਂ ਉਹਨੂੰ ਉੱਤਰ ਜਿਹੜਾ ਆ ਮਿਲਣ ਤੇ ਉਪ ਵਿਸ਼ੇ ਦੀ ਘੋਸ਼ਣਾ ਕਰੇਗੀ, ਠੀਕ ਹੈ। ਤੁਸੀਂ ਇੱਥੇ ਇਹ ਲਿਖ ਸਕਦੇ ਹੋ ਕਿ ਵਿਦਿਆਰਥੀਆਂ ਤੋਂ ਸੰਤੋਸ਼ਜਨਕ ਉੱਤਰ ਨਾ ਮਿਲਣ ਤੇ ਜਿਹੜੀ ਆ ਉਹ ਅਧਿਆਪਕਾ ਆ, ਉਹ ਕੀ ਆ, ਉਪ ਵਿਸ਼ੇ ਦੀ ਘੋਸ਼ਣਾ ਕਰੇਗੀ। ਪ੍ਰਸਤੁਤੀਕਰਨ, ਠੀਕ ਹੈ। ਵਿਦਿਆਰਥੀ ਅਧਿਆਪਕ ਗੀਤ ਅਤੇ ਵਿਆਖਿਆਤਮਿਕ ਵਿਧੀ ਰਾਹੀਂ ਪੜ੍ਹਾਏਗੀ, ਔਖੇ ਸ਼ਬਦਾਂ ਦੇ ਅਰਥ ਨੂੰ ਬਲੈਕ ਬੋਰਡ ਤੇ ਲਿਖੇਗੀ ਤੇ ਸਧਾਰਨ ਸਮੱਗਰੀ ਦੀ ਵਰਤੋਂ ਕਰੇਗੀ, ਠੀਕ ਹੈ। ਸੋ ਉਪ ਵਿਸ਼ੇ ਦੀ ਘੋਸ਼ਣਾ ਉਹਨੇ ਕਰ ਦਿੱਤੀ। ਉਪ ਵਿਸ਼ੇ ਦੀ ਘੋਸ਼ਣਾ ਦੇ ਵਿੱਚ ਉਹਨੇ ਜਿਹੜਾ ਵਿਸ਼ੇ ਦਾ ਨਾਮ ਦੱਸ ਦੇਣਾ ਕਿ ਬੱਚਿਓ, ਅੱਜ ਅਸੀਂ ਜਿਹੜਾ ਆ ਕੀ ਪੜ੍ਹਾਂਗੇ, ਹੈ ਨਾ। ਜਿਵੇਂ ਬੱਚਿਓ, ਅਸੀਂ ਅੱਜ ਦਸਮ ਪਿਤਾ ਦੇ ਸਾਹਿਬਜ਼ਾਦੇ ਨਾਲ ਸੰਬੰਧਿਤ ਚੁੰਮ ਚੁੰਮ ਕੇ ਰੱਖੋ ਕਵਿਤਾ ਦਾ ਅਧਿਐਨ ਜਿਹੜਾ ਆ ਕਰਾਂਗੇ। ਫਿਰ ਪ੍ਰਸਤੁਤੀਕਰਨ ਦੇ ਲਈ ਉਹਨੇ ਕੀ ਕਰਨਾ ਆ ਕਿ ਉਹ ਹੁਣ ਜਿਹੜਾ ਆ ਗੀਤ ਵਾਂਗ ਗਾ ਕੇ, ਵਿਆਖਿਆ ਕਰਕੇ ਪੜ੍ਹਾਉਣਾ ਸ਼ੁਰੂ ਕਰ ਦੇਣਾ ਤੇ ਔਖੇ ਸ਼ਬਦਾਂ ਦੇ ਅਰਥਾਂ ਨੂੰ ਬਲੈਕ ਬੋਰਡ ਤੇ ਲਿਖ ਦੇਣਾ, ਠੀਕ ਹੈ। ਸੋ ਉੱਪਰ ਵਾਲੇ ਸਾਰੇ ਪੁਆਇੰਟ ਇਸੇ ਤਰ੍ਹਾਂ ਤੁਸੀਂ ਲਿਖੋਗੇ, ਠੀਕ ਹੈ, ਉਪ ਵਿਸ਼ੇ ਦੇ ਬਾਰੇ। ਉਸ ਤੋਂ ਬਾਅਦ ਹੁਣ ਜਿਹੜਾ ਆ, ਕਿਉਂਕਿ ਕਵਿਤਾ ਜਿਹੜੀ ਪੜ੍ਹਾ ਰਹੀ ਆ, ਤਾਂ ਉਹਨੇ ਕਵਿਤਾ ਨੂੰ ਜਿਹੜਾ ਜਿਵੇਂ ਜਿਵੇਂ ਉਹਦੇ ਪੈਰੇ ਆ ਨਾ, ਤੁਸੀਂ ਦੇਖਦੇ ਹੋ ਤਿੰਨ ਤਿੰਨ ਚਾਰ ਚਾਰ ਲਾਈਨਾਂ ਦੇ ਪੈਰੇ ਬਣੇ ਹੁੰਦੇ ਆ, ਉਸ ਤਰੀਕੇ ਦੇ ਨਾਲ ਹੀ, ਠੀਕ ਹੈ। ਹੁਣ ਜਿਵੇਂ ਪਹਿਲਾ ਚਰਨ ਆਇਆ, ਪਹਿਲਾ ਉਹਨਾਂ ਨੇ ਉਹਨੂੰ ਜਿਹੜਾ ਆ ਵੰਡ ਲੈਣਾ, ਜਿੰਨੇ ਪੈਰੇ ਉਨੇ ਚਰਨਾਂ ਦੇ ਵਿੱਚ ਵੰਡ ਲੈਣਾ, ਠੀਕ ਹੈ। ਪਹਿਲਾ ਚਰਨ ਆਇਆ, ਵਿਦਿਆਰਥੀ ਅਧਿਆਪਕ ਸੁਰ ਲੈਅ ਤਾਲ ਨਾਲ ਪੜ੍ਹਾਵੇਗੀ ਤੇ ਇਸ ਟਾਈਮ ਕੀ ਹੈ, ਵਿਦਿਆਰਥੀਆਂ ਦੀ ਗਤੀਵਿਧੀ ਕੀ ਹੋਣੀ ਹੈ ਕਿ ਵਿਦਿਆਰਥੀਆਂ ਦੀਆਂ ਕਿਤਾਬਾਂ ਬੰਦ ਰਹਿਣਗੀਆਂ, ਵਿਦਿਆਰਥੀ ਧਿਆਨ ਨਾਲ ਸੁਣਨਗੇ। ਦੂਜਾ ਚਰਨ ਆਊਗਾ, ਵਿਦਿਆਰਥੀ ਜਿਹੜੀ ਆ ਅਧਿਆਪਕ ਦੁਆਰਾ ਆਦਰਸ਼ ਪਾਠ ਕਰੇਗੀ ਤੇ ਕਿਤਾਬਾਂ ਖੁੱਲ੍ਹੀਆਂ ਰਹਿਣਗੀਆਂ। ਤੀਜਾ ਚਰਨ, ਵਿਦਿਆਰਥੀ ਅਧਿਆਪਕ ਚਾਰ ਚਾਰ ਲਾਈਨਾਂ ਦਾ ਪੈਰਾ ਪੜ੍ਹੇਗੀ ਅਤੇ ਉਹਨਾਂ ਦਾ ਉਚਾਰਨ ਦੀਆਂ ਗਲਤੀਆਂ ਨੂੰ, ਵਿਦਿਆਰਥੀ ਅਧਿਆਪਕ ਬੱਚਿਆਂ ਨੂੰ ਚਾਰ ਚਾਰ ਲਾਈਨਾਂ ਦਾ ਪੈਰਾ ਪੜ੍ਹਾਏਗੀ ਤੇ ਉਹਨਾਂ ਦੇ ਉਚਾਰਨ ਦੀਆਂ ਗਲਤੀਆਂ ਨੂੰ ਠੀਕ ਕਰੇਗੀ। ਚੌਥਾ ਠੀਕ ਹੈ, ਵਿਦਿਆਰਥੀਆਂ ਨੂੰ ਛੋਟੇ-ਛੋਟੇ ਸਮੂਹ ਦੇ ਵਿੱਚ ਵੰਡ ਕੇ ਕਵਿਤਾ ਬੋਲਣ ਦੇ ਜਿਹੜੇ ਆ ਕਵਿਤਾ ਦੇ ਉਚਾਰਨ ਕਰਨ ਦੇ ਲਈ ਕਹੇਗੀ, ਠੀਕ ਹੈ। ਸੋ ਪਹਿਲੇ ਚਰਨ ਦੇ ਵਿੱਚ ਉਹਨੇ ਪੜ੍ਹਾਇਆ, ਸੈਕਿੰਡ ਦੇ ਵਿੱਚ ਉਹਨੇ ਰਿਪੀਟ ਕੀਤਾ, ਥਰਡ ਦੇ ਵਿੱਚ ਉਹਨੇ ਬੱਚਿਆਂ ਨੂੰ ਪੜ੍ਹਨ ਦੇ ਲਈ ਕਿਹਾ ਤੇ ਫੋਰਥ ਦੇ ਵਿੱਚ ਉਹਨੇ ਕੀ ਕੀਤਾ? ਛੋਟੇ-ਛੋਟੇ ਸਮੂਹਾਂ ਨੂੰ ਕਿਹਾ ਕਿ ਉਹ ਕਵਿਤਾ ਦਾ ਉਚਾਰਨ ਕਰਨ। ਪੰਜਵੇਂ ਦੇ ਵਿੱਚ ਉਹਨੇ ਕੀ ਕਿਹਾ? ਕਿ ਉਹ ਦੁਬਾਰਾ ਆਪ ਆਦਰਸ਼ ਪਾਠ ਕਰੇਗੀ। ਛੇਵੇਂ ਦੇ ਵਿੱਚ ਬੱਚਿਆਂ ਨੂੰ ਮੌਨ ਪਾਠ ਕਰਾਏਗੀ। ਸੱਤਵੇਂ ਚਰਨ ਦੇ ਵਿੱਚ ਉਹ ਅਧਿਆਪਕ ਵਿਦਿਆਰਥੀ ਨੂੰ ਪਾਠ ਸਮਝਣ ਨੂੰ ਕਹੇਗੀ, ਠੀਕ ਹੈ। ਹੁਣ ਉਸ ਤੋਂ ਬਾਅਦ ਵਿਸ਼ਾ ਵਸਤੂ ਆ ਜਾਣਾ, ਠੀਕ ਹੈ। ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਵਿਸ਼ਾ ਵਸਤੂ, ਕਵਿਤਾਵਾਂ ਦੀਆਂ ਕੁਛ ਲਾਈਨਾਂ ਜਿਹੜੀਆਂ ਆ ਲਿਖ ਦੇਣੀਆਂ ਆ, ਠੀਕ ਹੈ। ਜਾਂ ਤੁਸੀਂ ਇੱਥੇ ਅਗਰ ਤੁਹਾਨੂੰ ਨਹੀਂ ਦਿੱਤੀਆਂ ਹੋਈਆਂ ਤਾਂ ਤੁਸੀਂ ਲਿਖ ਦੋਗੇ ਕਿ ਕਵਿਤਾ ਦੀਆਂ ਕੁਛ ਲਾਈਨਾਂ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇਹਨਾਂ ਨੂੰ ਜਿਹੜਾ ਆ ਚਾਰ ਜਿਹੜੇ ਆ ਇਸ ਤਰ੍ਹਾਂ ਤਰੀਕੇ ਦੇ ਨਾਲ ਡਾਇਗਰਾਮ ਬਣਾ ਲੈਣੀ ਆ, ਚਾਰ ਜਿਹੜੇ ਪੋਰਸ਼ਨ ਇਹਦੇ ਬਣਾ ਲੈਣੇ ਆ। ਇੱਕ 'ਚ ਲਿਖੋਗੇ ਵਿਸ਼ਾ ਵਸਤੂ, ਠੀਕ ਹੈ, ਔਰ ਦੂਜੇ ਦੇ ਵਿੱਚ ਜਿਹੜਾ ਆ ਤੁਸੀਂ ਜਿਹੜਾ ਹੈ ਪਾਠ ਵਿਧੀ, ਤੀਜਾ ਸਹਾਇਕ ਸਮੱਗਰੀ, ਤਾਂ ਚੌਥਾ ਬਲੈਕ ਬੋਰਡ। ਇੱਥੇ ਹੋਗੀ ਬਲੈਕ ਬੋਰਡ ਦੀ ਵਰਤੋਂ, ਜਿਹੜੇ ਵੀ ਉਹਨੇ ਜਿਹੜਾ ਕੰਮ ਕਰਾਉਣਾ ਉਹ ਅਸੀਂ ਇੱਥੇ ਲਿਖ ਦਾਂਗੇ। ਸਹਾਇਕ ਸਮੱਗਰੀ ਦੇ ਵਿੱਚ ਫੋਟੋ, ਚਾਰਟ ਵਗੈਰਾ ਕੁਝ ਵੀ ਆ ਸਕਦਾ ਆ। ਪਾਠ ਵਿਧੀ ਦੇ ਵਿੱਚ ਜਿਹੜਾ ਆ ਪਾਠ ਵਿਧੀ ਦੱਸਣੀ ਹੈ ਤੇ ਵਿਸ਼ਾ ਵਸਤੂ, ਠੀਕ ਹੈ। ਇਸ ਤਰੀਕੇ ਦੇ ਨਾਲ ਜਿਵੇਂ ਉਹਨੇ ਕਵਿਤਾ ਇੱਥੇ ਥੋੜ੍ਹੀ ਜਿਹੀ ਲਿਖੀ ਹੈ ਤਾਂ ਇਹਦੀ ਵਿਆਖਿਆ, ਠੀਕ ਹੈ। ਤੁਸੀਂ ਇਹਨੂੰ ਅਗਰ ਤੁਹਾਨੂੰ ਜੇ ਜਿਹੜਾ ਆ ਕਵਿਤਾ ਨਹੀਂ ਦਿੱਤੀ ਜਾਂਦੀ ਤਾਂ ਤੁਸੀਂ ਇੱਥੇ ਸਿਰਫ ਲਿਖ ਦੋਗੇ ਸਿੰਪਲ ਜਿਹੜਾ ਇੱਥੇ ਲਿਖ ਦਿਓ ਕਵਿਤਾ, ਠੀਕ ਹੈ, ਤੇ ਇੱਥੇ ਲਿਖੋਗੇ ਵਿਆਖਿਆ ਔਰ ਸਹਾਇਕ ਸਮੱਗਰੀ ਤੇ ਬਲੈਕ ਬੋਰਡ ਦੀ ਵਰਤੋਂ, ਠੀਕ ਹੈ। ਸੋ ਤੁਹਾਨੂੰ ਜਿਹੜਾ ਸੈਂਪਲ ਦੇ ਲਈ ਹੀ ਆਉਣਾ ਹੈ, ਤੁਹਾਨੂੰ ਇਹਦੇ ਵਿੱਚ ਤਾਂ ਤੁਸੀਂ ਦੱਸ ਦੇਣਾ, ਠੀਕ ਹੈ। ਸੋ ਇਹ ਜਿਹੜਾ ਤੁਸੀਂ ਸਿਰਫ ਇੱਕ ਡਾਇਗਰਾਮ ਬਣਾ ਕੇ ਡਾਇਗਰਾਮ ਬਣਾ ਕੇ ਤੇ ਉਹਦੇ ਵਿੱਚ ਜਿਹੜਾ ਸਿਰਫ ਇਹ ਲਿਖ ਦੇਣਾ ਕਿ ਇੱਥੇ ਅਧਿਆਪਕ ਜਿਹੜੀ ਆ ਹਾਂ ਪੜ੍ਹਾਏਗੀ ਬੱਚਿਆਂ ਨੂੰ, ਪਾਠ ਵਿਧੀ ਅਤੇ ਵਿਦਿਆਰਥੀ ਜਿਹੜੇ ਆ ਕੀ ਕਰ ਰਹੇ ਹੋਣਗੇ ਉਸ ਟਾਈਮ ਤੇ। ਉਸ ਤੋਂ ਬਾਅਦ ਜਿਹੜਾ ਆ ਸਹਾਇਕ ਸਮੱਗਰੀ ਔਰ ਇੱਥੇ ਤੁਸੀਂ ਦੱਸਣਾ ਬਲੈਕ ਬੋਰਡ ਦੀ ਵਰਤੋਂ। ਬਸ ਇਸ ਤਰੀਕੇ ਦੇ ਨਾਲ ਕਾਲਮ ਬਣਾਉਣੇ, ਕੁਛ ਨਹੀਂ ਕਰਨਾ ਤੁਸੀਂ, ਠੀਕ ਹੈ। ਔਰ ਐਂਡ ਦੇ ਵਿੱਚ ਉਹਨੇ ਕੀ ਕਰਨਾ ਹੈ ਕਿ ਘਰ ਦਾ ਜਿਹੜਾ ਆ ਕੰਮ ਵਿਦਿਆਰਥੀਆਂ ਨੂੰ ਦੇ ਦੇਣਾ ਆ, ਘਰ ਦਾ ਕੰਮ, ਠੀਕ ਹੈ। ਇਹ ਬਹੁਤ ਜ਼ਰੂਰੀ ਆ, ਪਾਠ ਯੋਜਨਾ ਦੇ ਵਿੱਚ ਘਰ ਦਾ ਕੰਮ ਦੇਣਾ ਬਹੁਤ ਜ਼ਰੂਰੀ ਆ। ਜਿਵੇਂ ਵਿਦਿਆਰਥੀ ਪਾਠ ਅਧਿਆਪਕ ਵਿਦਿਆਰਥੀ ਨੂੰ ਕਵਿਤਾ ਦਾ ਯਾਦ ਕਰਕੇ ਆਉਣ ਲਈ ਕਹੇਗੀ, ਠੀਕ ਹੈ, ਬਸ। ਔਰ ਇਹ ਛੇਵੀਂ ਕਲਾਸ ਦੀ ਪਾਠ ਪੁਸਤਕ ਦੇ ਵਿੱਚੋਂ ਲਈ ਗਈ ਕਵਿਤਾ ਸੀਗੀ। ਬਸ ਇੰਨਾ ਹੀ ਜਿਹੜਾ ਤੁਸੀਂ ਕਰਨਾ ਆ। ਇਹਦੇ ਵਿੱਚ ਇਹ ਤੁਹਾਨੂੰ ਪੁੱਛ ਸਕਦੇ ਵੀ ਕਿਹੜੇ ਕਿਹੜੇ ਮੇਨ ਪੁਆਇੰਟ ਆ, ਕੀ ਕੀ ਦੱਸਣਾ ਹੈ ਜਾਂ ਕੀ ਕੀ ਤੁਸੀਂ ਕਰਨਾ ਆ। ਤੇ ਤੁਹਾਨੂੰ ਜਿਹੜਾ ਮੇਨ ਇਹ ਪਤਾ ਹੋਣਾ ਚਾਹੀਦਾ ਵੀ ਸਮੱਗਰੀ ਆ, ਦੋ ਪੁਆਇੰਟ ਸਮੱਗਰੀ ਦੇ ਆ, ਸਧਾਰਨ ਸਮੱਗਰੀ, ਵਿਸ਼ੇਸ਼ ਸਮੱਗਰੀ, ਸਧਾਰਨ ਉਦੇਸ਼, ਵਿਸ਼ੇਸ਼ ਉਦੇਸ਼। ਗਿਆਨ ਦੇ ਦੋ ਪੁਆਇੰਟ ਆ, ਪੂਰਵ ਗਿਆਨ ਤੇ ਪੂਰਵ ਗਿਆਨ ਦੀ ਪਰਖ। ਪਰਖ ਦੇ ਵਿੱਚ ਉਹਨੇ ਕੀ ਕਰਨੀ ਆ? ਕੁਐਸਚਨਿੰਗ ਕਰਨੀ ਆ, ਠੀਕ ਹੈ, ਕੁਐਸਚਨ ਕਰਨੇ ਆ ਵਿਦਿਆਰਥੀਆਂ ਨੂੰ। ਔਰ ਜਿਹੜਾ ਆ ਪੂਰਵ ਗਿਆਨ ਦੇ ਅਨੁਮਾਨ 'ਚ ਸਿਰਫ ਇਹੀ ਲਾਈਨ ਲਿਖਣੀ ਕਿ ਵਿਦਿਆਰਥੀ ਅਧਿਆਪਕ ਮੰਨ ਕੇ ਚੱਲੇਗੀ ਕਿ ਵਿਦਿਆਰਥੀਆਂ ਨੂੰ ਉਪ ਵਿਸ਼ੇ ਬਾਰੇ ਕੁਝ ਜਾਣਕਾਰੀ ਹੈ, ਫਿਰ ਉਹਨੇ ਪਰਖ ਕਰਨੀ, ਕੁਐਸਚਨ ਪੁੱਛਣੇ ਆ, ਉਪ ਵਿਸ਼ੇ ਦੀ ਘੋਸ਼ਣਾ ਹੋਣੀ ਆ, ਪ੍ਰਸਤੁਤੀਕਰਨ ਦਾ ਵਿਧੀ ਕਿਹੜੀ ਰਹਿਣੀ ਆ, ਠੀਕ ਹੈ, ਵਿਆਖਿਆਤਮਕ ਵਿਧੀ ਰਾਹੀਂ ਉਹਨੇ ਪੜ੍ਹਾਉਣਾ ਜਿਹੜਾ ਸ਼ੁਰੂ ਕਰ ਦੇਣਾ, ਠੀਕ ਹੈ। ਇਸ ਤਰੀਕੇ ਦੇ ਨਾਲ ਤੁਸੀਂ ਜਿਹੜਾ ਆ ਅਗਰ ਤੁਹਾਨੂੰ ਆਉਂਦਾ ਤਾਂ ਤੁਸੀਂ ਇਹਦਾ ਜਿਹੜਾ ਆ ਇੱਕ ਸੈਂਪਲ ਜਿਹੜਾ ਤਿਆਰ ਕਰ ਦੇਣਾ, ਬਸ ਇਹੀ ਸੀਗਾ ਇਹਦੇ ਵਿੱਚ, ਠੀਕ ਹੈ। ਔਰ ਇੱਦਾਂ ਹੀ ਵਿਆਕਰਨ ਦੇ ਵਿੱਚ ਆਇਆ ਸੇਮ ਹੀ ਪੁਆਇੰਟ, ਸੇਮ ਪੁਆਇੰਟ, ਸਧਾਰਨ ਸਮੱਗਰੀ, ਵਿਸ਼ੇਸ਼ ਸਮੱਗਰੀ, ਸਧਾਰਨ ਉਦੇਸ਼, ਠੀਕ ਹੈ।
ਵਿਸ਼ੇਸ਼ ਉਦੇਸ਼ ਜ਼ਰੂਰ ਲਿਖਣਾ ਹੈ ਕਿ ਉਪ ਵਿਸ਼ੇ ਦੇ ਨਾਲ ਸੰਬੰਧਿਤ ਜਾਣਕਾਰੀ ਦੇਣਾ, ਹੈ ਨਾ, ਜਿਹੜਾ ਵੀ ਵਿਸ਼ਾ ਹੋਇਆ ਉਹਨਾਂ ਸੰਬੰਧਿਤ। ਪੂਰਵ ਗਿਆਨ ਦਾ ਅਨੁਮਾਨ ਇੱਥੇ ਵੀ ਦੇਖ ਲਓ, ਵਿਦਿਆਰਥੀ ਅਧਿਆਪਕ ਮੰਨ ਕੇ ਚੱਲੇਗੀ ਕਿ ਬੱਚਿਆਂ ਨੂੰ ਨਾਮ ਦੇ ਬਾਰੇ ਕੁਝ ਜਾਣਕਾਰੀ ਪ੍ਰਾਪਤ ਹੈ। ਪਰਖ ਕਿੱਦਾਂ ਕਰਨੀ ਆ? ਕਿ ਉਹਨਾਂ ਨੂੰ ਨਾਮ ਵਾਲੀ ਉਸ ਮਤਲਬ ਕਿ ਜਿਵੇਂ ਨਾਮ ਕਰਵਾਉਣੇ ਆ ਤਾਂ ਉਹ ਉਸ ਤਰੀਕੇ ਨਾਲ ਉਹਨਾਂ ਨੂੰ ਉੱਧਰ ਜਿਹੜਾ ਆ ਲੈ ਜਾਣਾ ਉਹਨੇ। ਪਹਿਲਾਂ ਕਿ ਤੁਹਾਡਾ ਨਾਮ ਕੀ ਆ, ਤੁਸੀਂ ਕਿਹੜੇ ਸ਼ਹਿਰ ਵਿੱਚ ਰਹਿੰਦੇ ਹੋ, ਵਿਦਿਆਰਥੀ ਅਧਿਆਪਕ ਪੁੱਛੇਗੀ ਕਿ ਤੁਸੀਂ ਕਿਸ ਚੀਜ਼ ਉੱਤੇ ਬੈਠੇ ਹੋ, ਵਿਆਕਰਨ ਦੇ ਅਨੁਸਾਰ ਸਾਰੀਆਂ ਚੀਜ਼ਾਂ ਕੀ ਹਨ, ਹੈ ਨਾ। ਫਿਰ ਉਹਨਾਂ ਨੇ ਜਿਹੜਾ ਉਸ ਤਰੀਕੇ ਦੇ ਨਾਲ ਲਾਸਟ ਵਾਲੇ ਕੁਐਸਚਨ ਦੇ ਵਿੱਚ ਅਸੀਂ ਮੇਨ ਮੁੱਦੇ ਦੇ ਉੱਤੇ ਜਿਹੜਾ ਆ ਜਾਣਾ। ਫਿਰ ਜਦੋਂ ਉਪ ਵਿਸ਼ੇ ਦੀ ਘੋਸ਼ਣਾ 'ਚ ਅਸੀਂ ਇਹ ਲਿਖਣਾ ਕਿ ਬੱਚਿਆਂ ਤੋਂ ਜਦੋਂ ਉਹਨਾਂ ਨੂੰ ਜਿਹੜਾ ਉੱਤਰ ਆ ਸੰਤੋਸ਼ਜਨਕ ਨਾ ਮਿਲਣ ਦੇ ਉੱਤੇ ਉਹਨੇ ਕੀ ਕੀਤਾ, ਉਪ ਵਿਸ਼ੇ ਦੀ ਘੋਸ਼ਣਾ ਕੀਤੀ ਕਿ ਬੱਚਿਓ, ਅੱਜ ਅਸੀਂ ਨਾਮ ਅਤੇ ਉਸ ਦੀਆਂ ਕਿਸਮਾਂ ਬਾਰੇ ਪੜ੍ਹਾਂਗੇ, ਠੀਕ ਹੈ। ਪ੍ਰਸਤੁਤੀਕਰਨ ਦੀ ਵਿਧੀ ਲਿਖ ਦੇਣੀ ਵੀ ਕਿੱਦਾਂ ਕਰਨਾ ਹੈ। ਫਿਰ ਇੱਥੇ ਤੁਸੀਂ ਜਿਹੜਾ ਆ ਇੱਕ ਜਿਹੜਾ ਆ ਚਾਰਟ ਬਣਾ ਦੇਣਾ ਆ, ਠੀਕ ਹੈ। ਸੋ ਉਸ ਤਰੀਕੇ ਦੇ ਨਾਲ ਜੇ ਤੁਹਾਨੂੰ ਟੌਪਿਕ ਦਿੱਤਾ ਗਿਆ, ਫਿਰ ਤੁਸੀਂ ਉਸ ਹਿਸਾਬ ਨਾਲ ਲਿਖ ਸਕਦੇ ਹੋ। ਜਿਵੇਂ ਅਸੀਂ ਨਾਮ ਪੜ੍ਹਦੇ ਹਾਂ, ਠੀਕ ਠੀਕ ਉਸੇ ਤਰ੍ਹਾਂ ਲਿਖ ਦੇਣਾ, ਠੀਕ ਹੈ। ਗਵਲੀ ਜਗ੍ਹਾ ਛੱਡ ਦੇਣੀ ਸਹਾਇਕ ਸਮੱਗਰੀ ਦੇ ਲਈ। ਇੱਧਰ ਬਲੈਕ ਬੋਰਡ ਦੇ ਉੱਤੇ ਲਿਖ ਦਿਓ ਕੀ ਲਿਖਣਾ ਆ, ਅਤੇ ਪਾਠ ਵਿਧੀ ਲਿਖ ਦਿਓ ਕੀ ਕੀ ਯੂਜ਼ ਕਰ ਰਹੇ ਆ, ਠੀਕ ਹੈ, ਅਤੇ ਵਿਸ਼ਾ ਵਸਤੂ ਜਿਹੜਾ ਆ, ਬਸ ਇਸ ਤਰੀਕੇ ਦੇ ਨਾਲ। ਔਰ ਲਾਸਟ ਦੇ ਵਿੱਚ ਜਿਹੜਾ ਜ਼ਰੂਰ ਯਾਦ ਰੱਖਣਾ ਆ ਕਿ ਤੁਸੀਂ ਜਿਹੜਾ ਆ ਮੁਲਾਂਕਣ ਕਰਨਾ ਆ, ਠੀਕ ਆ। ਮੁਲਾਂਕਣ ਜ਼ਰੂਰ ਕਰਨਾ ਆ, ਘਰ ਦੇ ਕੰਮ ਤੋਂ ਪਹਿਲਾਂ ਮੁਲਾਂਕਣ ਕਰਨਾ ਆ, ਜਿਵੇਂ ਇੱਥੇ ਕੀਤਾ ਗਿਆ ਆ। ਨਾਮ ਕੀ ਹੈ, ਫੌਜ ਨਾਮ ਕਿਹੜੀ ਕਿਸਮ ਦਾ ਨਾਮ ਹੈ, ਖਾਸ ਨਾਮ ਕਿਸ ਨੂੰ ਕਹਿੰਦੇ ਹਨ, ਵਸਤੂਵਾਚਕ ਨਾਮ ਦੀ ਉਦਾਹਰਨ ਦਿਓ ਅਤੇ ਘਰ ਦਾ ਕੰਮ ਦੇ ਦੇਣਾ, ਬਸ, ਠੀਕ ਹੈ। ਸੋ ਇਸੇ ਤਰੀਕੇ ਦੇ ਨਾਲ ਕਹਾਣੀ ਆ, ਕਹਾਣੀ ਵਿੱਚ ਵੀ ਸਧਾਰਨ ਸਮੱਗਰੀ, ਵਿਸ਼ੇਸ਼ ਸਮੱਗਰੀ, ਸਧਾਰਨ ਉਦੇਸ਼, ਵਿਸ਼ੇਸ਼ ਉਦੇਸ਼, ਪੂਰਵ ਗਿਆਨ ਅਨੁਸਾਰ ਅਨੁਮਾਨ ਅਨੁਸਾਰ, ਇੱਥੇ ਜਿਹੜਾ ਗਲਤ ਲਿਖਿਆ ਅਨੁਮਾਨ ਆ, ਠੀਕ ਹੈ। ਪੂਰਵ ਗਿਆਨ ਦਾ ਦੀ ਪਰਖ, ਠੀਕ ਹੈ, ਔਰ ਉਪ ਵਿਸ਼ੇ ਦੀ ਘੋਸ਼ਣਾ, ਪ੍ਰਸਤੁਤੀਕਰਨ, ਫਿਰ ਉਸ ਤੋਂ ਬਾਅਦ ਵਿਸ਼ਾ ਵਸਤੂ, ਠੀਕ ਹੈ। ਅਤੇ ਇਸ ਤਰੀਕੇ ਦੇ ਨਾਲ ਹੀ ਜਿਹੜਾ ਤੁਸੀਂ ਲਾਸਟ ਵਿੱਚ ਕੀ ਕਰਨਾ, ਮੁਲਾਂਕਣ ਕਰਨਾ। ਮੁਲਾਂਕਣ ਦੇ ਵਿੱਚ ਤੁਸੀਂ ਕੁਐਸਚਨ ਕਰਨੇ, ਜਾਂ ਤੁਸੀਂ ਕੁਐਸਚਨ ਕਰ ਸਕਦੇ ਆ, ਫਿਲਅਪਸ ਪੁੱਛ ਸਕਦੇ ਆ, ਟਰੂ ਫਾਲਸ ਪੁੱਛ ਸਕਦੇ ਆ ਅਤੇ ਲਾਸਟ ਵਿੱਚ ਘਰ ਦਾ ਕੰਮ ਦੇ ਦੇਣਾ। ਜਿਵੇਂ ਇਹਨਾਂ ਨੇ ਦਿੱਤਾ ਕਿ ਵਿਦਿਆਰਥੀ ਅਧਿਆਪਕ ਬੱਚਿਆਂ ਨੂੰ ਘਰੋਂ ਕਹਾਣੀ ਯਾਦ ਕਰਕੇ ਆਉਣ ਲਈ ਕਹੇਗੀ, ਠੀਕ ਹੈ। ਨਿਬੰਧ ਆ ਗਿਆ, ਲੇਖ ਆ ਗਿਆ। ਲੇਖ ਵਿੱਚ ਵੀ ਸੇਮ ਹੀ ਸੇਮ ਪੁਆਇੰਟ ਆ, ਤੁਸੀਂ ਦੇਖ ਲਓ। ਸਧਾਰਨ ਸਮੱਗਰੀ, ਵਿਸ਼ੇਸ਼ ਸਮੱਗਰੀ, ਤੁਸੀਂ ਬਸ ਇਹ ਪੁਆਇੰਟ ਦੇਖ ਲੈਣੇ ਆ, ਠੀਕ ਹੈ। ਔਰ ਸਧਾਰਨ ਉਦੇਸ਼ ਸੇਮ ਹੀ ਰਹਿਣੇ ਆ। ਪੰਜਾਬੀ ਪੈਡਾਗੋਜੀ ਦੇ ਵਿੱਚ ਜਦੋਂ ਵੀ ਤੁਸੀਂ ਲੈਸਨ ਪਲਾਨ ਬਣਾਉਣੇ ਤਾਂ ਸੇਮ ਹੀ ਰਹਿਣੇ ਆ ਕਿ ਚਾਰ ਕੌਸ਼ਲਾਂ ਦਾ ਗਿਆਨ ਦੇਣਾ, ਮਾਤ ਭਾਸ਼ਾ ਪ੍ਰਤੀ ਪਿਆਰ ਪੈਦਾ ਕਰਨਾ, ਮਾਨਸਿਕ ਬੌਧਿਕ ਵਿਕਾਸ ਕਰਨਾ, ਸ਼ਬਦ ਭੰਡਾਰ 'ਚ ਵਾਧਾ ਕਰਨਾ, ਠੀਕ ਹੈ। ਪੂਰਵ ਗਿਆਨ ਅਨੁਮਾਨ ਦੇ ਲਈ ਉਹ ਮੰਨ ਕੇ ਚੱਲੇਗੀ ਵਿਦਿਆਰਥੀਆਂ ਨੂੰ ਜਾਣਕਾਰੀ ਆ। ਪ੍ਰੀਖਣ ਦੇ ਲਈ ਉਹਨੇ ਕੁਝ ਕੁਐਸਚਨ ਪੁੱਛਣੇ ਜਿਹੜੇ ਉਹਦੇ ਨਾਲ ਹੀ ਰਿਲੇਟਡ ਹੋਣ, ਟੌਪਿਕ ਦੇ ਵੱਲ ਜਾਂਦੇ ਹੋਣ। ਉਪ ਵਿਸ਼ੇ ਦੀ ਘੋਸ਼ਣਾ ਕਰ ਦੇਣੀ, ਉਸ ਤੋਂ ਬਾਅਦ ਉਹੀ ਚਾਰ ਕਾਲਮ, ਵਿਸ਼ਾ ਵਸਤੂ, ਪਾਠ ਵਿਧੀ, ਸਹਾਇਕ ਸਮੱਗਰੀ, ਬਲੈਕ ਬੋਰਡ। ਬਸ ਇਹੀ ਜਿਹੜਾ ਤੁਸੀਂ ਇਸ ਤਰੀਕੇ ਦੇ ਨਾਲ ਹੀ ਕਰਨਾ ਆ, ਠੀਕ ਹੈ। ਲਾਸਟ ਦੇ ਵਿੱਚ ਮੁਲਾਂਕਣ ਕਰ ਦੇਣਾ। ਮੁਲਾਂਕਣ 'ਚ ਤੁਸੀਂ ਕੁਐਸਚਨਿੰਗ ਕਰ ਸਕਦੇ ਆ, ਤੁਸੀਂ ਜਿਹੜਾ ਆ ਟਰੂ ਫਾਲਸ ਪੁੱਛ ਸਕਦੇ ਹੋ, ਤੁਸੀਂ ਖਾਲੀ ਥਾਵਾਂ ਪੁੱਛ ਸਕਦੇ ਹੋ ਤੇ ਘਰ ਦਾ ਕੰਮ ਦੇ ਦੇਣਾ, ਠੀਕ ਹੈ। ਸੋ ਬਸ ਇਹੀ ਸੀਗਾ ਤੁਹਾਡਾ ਜਿਹੜਾ ਟੌਪਿਕ ਆ। ਤੁਸੀਂ ਬਸ ਇਹਦੇ ਜਿਹੜੇ ਮੇਨ ਪੁਆਇੰਟ ਯਾਦ ਕਰ ਲਓ। ਇਨ ਕੇਸ ਤੁਹਾਨੂੰ ਪੁੱਛਿਆ ਜਾਂਦਾ ਤਾਂ ਤੁਸੀਂ ਇਸ ਤਰੀਕੇ ਦੇ ਨਾਲ ਲੈਸਨ ਪਲਾਨ ਜਿਹੜਾ ਆ ਬਣਾ ਦੇਣਾ ਆ ਤੇ ਸੇਮ ਪੁਆਇੰਟ ਸਾਰਿਆਂ ਦੇ ਵਿੱਚ ਹੀ ਰਹਿਣੇ ਆ, ਠੀਕ ਹੈ। ਸੋ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ ਸ਼ੇਅਰ ਕਰ ਦਿਓ। Thank you.